ਜੀ, ਕੀ ਮਕਸਦ ਸੀ ਇਹਦਾ?
ਦੇਖੋ, ਭਗਵੰਤ ਮਾਨ ਸਰਕਾਰ ਦੇ ਢਾਈ ਸਾਲ ਪੂਰੇ ਹੋਏ ਨੇ, ਪਰ ਇਹ ਢਾਈ ਸਾਲ ਲੋਕਾਂ ਨੇ ਬਹੁਤ ਔਖੇ ਹੋ ਕੇ ਕੱਢੇ ਆ। ਉਹ ਤਾਂ ਸ਼ਾਇਦ ਮੁੱਖ ਮੰਤਰੀ ਨੇ ਭੁਲੇਖਾ ਵੀ ਰੰਗਲਾ ਪੰਜਾਬ ਮੈਂ ਬਣਾਤਾ ਹੈ, ਉਹ ਤਾਂ ਭਾਵੇਂ ਚੁਟਕਲੇ ਸੁਣਾਉਂਦੇ ਫਿਰਨ, ਪਰ ਲੋਕਾਂ ਨੇ ਇੱਕ ਇੱਕ ਦਿਨ ਬਹੁਤ ਔਖੇ ਹੋ ਕੇ ਕੱਢਿਆ। ਰੋਜ਼ ਕੋਈ ਨਾ ਕੋਈ ਨਵੀਂ ਘਟਨਾ ਸੁਣਨ ਨੂੰ ਮਿਲਦੀ ਹੈ, ਕਿਤੇ ਕਤਲ ਹੋ ਰਹੇ ਨੇ, ਕਿਤੇ ਲੁੱਟਾਂ ਖੋਹਾਂ ਹੋ ਰਹੀਆਂ ਨੇ, ਕਿਤੇ ਫਰੌਤੀਆਂ ਮੰਗੀਆਂ ਜਾ ਰਹੀਆਂ ਨੇ। ਸਰਕਾਰ ਨਾਂ ਦੀ ਚੀਜ਼ ਨਹੀਂ, ਔਰ ਸਰਕਾਰ ਅੱਜ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਨਹੀਂ, ਗੈਂਗਸਟਰਾਂ ਦੀ ਸਰਕਾਰ ਹੈ। ਲੋਕਾਂ ਦਾ ਜਿਊਣਾ ਦੁੱਭਰ ਹੋਇਆ, ਔਰ ਅੱਜ ਇਸ ਗੱਲ ਨੂੰ ਧਿਆਨ 'ਚ ਰੱਖ ਕੇ ਇਹਨਾਂ ਨੂੰ ਕੁੰਭਕਰਨੀ ਨੀਂਦ ਤੋਂ ਜਗਾਉਣ ਵਾਸਤੇ ਅੱਜ ਕਾਂਗਰਸ ਪਾਰਟੀ ਨੇ ਸੰਕੇਤਕ ਤੌਰ ਤੇ ਧਰਨਾ ਲਾਇਆ ਹੈ। ਸਾਰੇ ਪੰਜਾਬ 'ਚ ਧਰਨਾ ਲੱਗਿਆ, ਔਰ ਪੱਟੀ ਦੇ ਪੱਟੀ ਦੇ ਵਿੱਚ ਬੇਸ਼ੱਕ ਸਾਡੇ ਪੱਟੀ ਨੂੰ ਇੱਕ ਮੰਤਰੀ ਰਿਪਰੈਜ਼ੈਂਟ ਕਰਦਾ ਹੈ, ਪਰ ਪੱਟੀ ਦੇ ਵਿੱਚ ਹਾਲਾਤ ਨਸ਼ੇ ਦੇ, ਲੁੱਟਾਂ ਖੋਹਾਂ ਦੇ, ਲਾਅ ਐਂਡ ਆਰਡਰ ਦੇ ਬਹੁਤ ਬੁਰਾ ਹਾਲ ਆ। ਸਰਕਾਰ ਦੀ ਜ਼ੀਰੋ ਪਰਸੈਂਟ ਪਰਫਾਰਮੈਂਸ ਹੈ, ਔਰ ਨਾ ਕੋਈ ਸਰਕਾਰ, ਨਾ ਕੋਈ ਪੁਲਿਸ, ਨਾ ਕੋਈ ਸਿਵਲ ਪ੍ਰਸ਼ਾਸਨ ਕਿਸੇ ਦੀ ਕੋਈ ਸਾਰ ਨਹੀਂ ਲੈਂਦਾ। ਲੋਕ ਵਿਚਾਰੇ ਪੀੜਤ ਨੇ, ਆਪੋ ਆਪਣਾ ਕੋਈ ਬਚਾਅ ਕਰ ਲੈਣ ਕਰ ਲੈਣ। ਵਪਾਰੀ ਜਿਹੜੇ ਫਰੌਤੀਆਂ ਦੇ ਦੇ ਕੇ ਗੁਜ਼ਾਰਾ ਕਰਨ ਡੇ ਨੇ, ਲੋਕ ਆਪਣੀਆਂ ਜਨਾਨੀਆਂ ਵਾਲੀਆਂ ਲਵਾ ਲਵਾ ਕੇ ਗੁਜ਼ਾਰਾ ਕਰਨ ਡੇ ਆ, ਔਰ ਬੇਸ਼ੱਕ ਉਹ ਘਰੇ ਆਣ ਕੇ ਮਾਰ ਜਾਂਦਾ ਹੈ, ਔਰ ਨੌਸ਼ਹਿਰੇ ਪੰਨੂਆਂ ਸ਼ਰੇਆਮ ਕਤਲ, ਗੋਲੀਆਂ। ਇਸ ਕਰਕੇ ਅਸੀਂ ਇਹ ਸਾਰੇ ਹਾਲਾਤਾਂ ਦੇ ਬਰਖਲਾਫ ਅੱਜ ਇੱਥੇ ਪ੍ਰਸ਼ਾਸਨ ਨੂੰ ਮੈਮੋਰੈਂਡਮ ਦੇਣ ਵਾਸਤੇ ਆਏ ਆ। ਦੋ ਘੰਟੇ ਸਾਡਾ ਪ੍ਰੋਗਰਾਮ ਸੀ, ਧਰਨਾ ਮਾਰਿਆ ਔਰ ਇਹਨੂੰ ਸੰਕੇਤਕ ਤੌਰ ਤੇ ਦੱਸਣ ਆਏ ਆ ਕਿ ਪੰਜਾਬ ਦੀ ਪੁਲਿਸ ਬੜੀ ਬਹਾਦਰ ਪੁਲਿਸ ਹੈ, ਸਾਰੀ ਦੁਨੀਆ ਵਿੱਚ ਮੰਨੀ ਜਾਂਦੀ ਹੈ। ਪੁਲਿਸ ਨੂੰ ਆਪਣਾ ਫਰਜ਼ ਨਿਭਾਉਣਾ ਚਾਹੀਦਾ। ਸਰਕਾਰ ਨਹੀਂ ਕੁਝ ਕਰਦੀ ਤਾਂ ਵੱਖਰੀ ਗੱਲ ਹੈ, ਪੁਲਿਸ ਨੂੰ ਆਪਣਾ ਫਰਜ਼ ਨਿਭਾਉਣਾ ਚਾਹੀਦਾ। ਗੈਂਗਸਟਰਾਂ ਦੀ ਕੋਈ ਜਾਤ ਨਹੀਂ, ਕੋਈ ਜਮਾਤ ਨਹੀਂ, ਜਿਹੜੇ ਲੁਟੇਰੇ ਨੇ ਉਹਨਾਂ ਦੀ ਕੋਈ ਜਮਾਤ ਨਹੀਂ। ਜਿਹੜਾ ਵੀ ਕੋਈ ਲੁਟੇਰਾ ਹੋਵੇ, ਜਿਹੜਾ ਕੋਈ ਲੋਕਾਂ ਕੋਲ ਫਰੌਤੀਆਂ ਮੰਗਦਾ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਕਾਂਗਰਸ ਨੇ ਇਸ ਸੰਬੰਧ ਮੈਮੋਰੈਂਡਮ ਦਿੱਤਾ ਡੀਐਸਪੀ ਸਾਹਿਬ।
ਸਰ, ਰਵਨੀਤ ਬਿੱਟੂ ਨੇ ਸਿੱਧਾ ਤੌਰ ਤੇ ਕਹਿ ਦਿੱਤਾ ਵੀ ਰਾਹੁਲ ਗਾਂਧੀ ਅੱਤਵਾਦੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਸਮਝਦਾ ਹਾਂ ਕਿ ਰਵਨੀਤ ਬਿੱਟੂ ਤੇ ਭੜਕਾਹਟ ਪੈਦਾ ਕਰਨ ਦਾ ਪਰਚਾ ਦਰਜ ਕਰਨਾ ਚਾਹੀਦਾ। ਜੇ ਰਾਹੁਲ ਗਾਂਧੀ ਨੇ ਸਿੱਖਾਂ ਦੇ ਜਿਹੜੇ ਚਿੰਨ੍ਹ ਨੇ, ਪਹਿਚਾਣ ਦੇ ਚਿੰਨ੍ਹ ਨੇ, ਦਸਤਾਰ, ਕੜਾ ਜਾਂ ਕੰਘਾ, ਯਾਰ ਜੇ ਉਹਦੇ ਬਾਰੇ ਗੱਲ ਕਰਤੀ ਭਾਈ ਤੈਨੂੰ ਕੀ ਤਕਲੀਫ ਹੈ? ਅੱਜ ਰੋਜ਼ ਸਵੇਰੇ ਜਾ ਕੇ ਉੱਠ ਕੇ ਪ੍ਰੈਸ ਕਾਨਫਰੰਸ ਕਰਕੇ ਪੰਜਾਬ ਦਾ, ਦੇਸ਼ ਦਾ ਮਾਹੌਲ ਵਿਗਾੜ ਰਿਹਾ। ਮੈਂ ਸਮਝਦਾ ਇਹਦੇ ਪਰਚਾ ਦਰਜ ਕਰਨਾ ਚਾਹੀਦਾ। ਜੇ ਨਾ ਇਹਨੇ ਇੱਕ ਦੋ ਦਿਨ ਝਟਿਆ, ਅਸੀਂ ਇਕੱਠੇ ਹੋ ਕੇ ਕਾਂਗਰਸ ਵਾਲੇ ਸਾਡੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਰਿਪੋਰਟ ਕਰਾਂਗੇ, ਜਾ ਕੇ ਬੇਨਤੀ ਕਰਾਂਗੇ ਕਿ ਇਹਦੀ ਜ਼ਬਾਨ ਬੰਦ ਕਰਕੇ ਇਹਨੂੰ ਅਕਾਲ ਤਖਤ ਤੇ ਤਲਬ ਕੀਤਾ ਜਾਵੇ।
ਗਿੱਲ ਸਾਹਿਬ ਕਹਿ ਰਹੇ ਨੇ ਕਿ ਸਰਕਾਰ ਕਹਿ ਰਹੀ ਹੈ ਕਿ ਇਹ ਜਿਹੜਾ ਮਾਹੌਲ ਬਣਿਆ ਅਸੀਂ ਪਹਿਲੀਆਂ ਸਰਕਾਰਾਂ ਦਾ ਹੰਢਾ ਰਹੇ ਹਾਂ। ਕੀ ਕੀ ਕਹਿੰਦੇ ਜੀ?
ਉਹ ਯਾਰ ਹੁਣ ਉਹ ਸਰਕਾਰ ਪੁਰਾਣੀ ਚਲੀ ਗਈ, ਉਹ ਨਵੀਂ ਸਰਕਾਰ ਤਾਂ ਕੁਝ ਕਰੇ। ਜੇ ਅਸੀਂ ਕੋਈ ਗਲਤੀ ਕੀਤੀ ਹੈ ਤਾਂ ਅਸੀਂ ਆਪੋਜੀਸ਼ਨ 'ਚ ਬੈਠੇ ਆ, ਨਵੀਂ ਸਰਕਾਰ ਤੇ ਆਪਣਾ ਫਰਜ਼ ਨਿਭਾਵੇ। ਜੇ ਸਾਡੇ ਕੋਲੋਂ ਗਲਤੀ ਹੋਈ ਤੇ ਹਾਰ ਗਏ ਆ, ਤੇ ਪਰ ਇਹ ਤਾਂ ਕੋਈ ਚੰਗਾ ਕੰਮ ਕਰਨ। ਹੁਣ ਆਪਣੀ ਸਰਕਾਰ ਦੀ ਢਾਈ ਸਾਲ ਬੀਤ ਗਏ ਯਾਰ, ਅੱਗੇ ਕਹਿੰਦੇ ਛੇ ਮਹੀਨੇ ਹੋਇਆ, ਸਾਲ ਹੋਇਆ, ਢਾਈ ਸਾਲ ਬੀਤਣ ਤੋਂ ਬਾਅਦ ਤਾਂ ਜਾਗਣ, ਲੋਕਾਂ ਦੀ ਬਾਂਹ ਫੜਨ।
ਸਰ, ਜਿਵੇਂ ਲਾਲਜੀਤ ਭੁੱਲਰ ਕਹਿ ਰਹੇ ਆ ਵੀ ਦੋ ਢਾਈ ਸਾਲ ਹੋ ਗਏ ਆ, ਹੁਣ ਵਿਕਾਸ ਜਿਹੜਾ ਸ਼ੁਰੂ ਹੋਣ ਲੱਗਾ ਵਾ ਵੀ ਵਿਕਾਸ।
ਯਾਰ ਦੋ ਢਾਈ ਸਾਲ ਵਿਕਾਸ ਕਿਉਂ ਨਹੀਂ ਕੀਤਾ?
ਦੋ ਢਾਈ ਸਾਲ ਬਾਅਦ ਕਿਉਂ? ਢਾਈ ਸਾਲ ਕਾਹਦੇ ਵਾਸਤੇ ਕੀ ਕਰਦੇ ਰਹੇ ਆਪਾਂ? ਉਦੋਂ ਵਿਕਾਸ ਦਾ ਚੇਤਾ ਨਹੀਂ ਆਇਆ? ਕਮੇਟੀ ਵੀ ਉਹਨਾਂ ਕੋਲੇ ਆ, ਸ਼ਹਿਰ ਦੀ ਸਾਰਾ ਕੁਝ ਉਹਨਾਂ ਕੋਲੇ ਆ। ਤਗੜੇ ਹੋ ਕੇ ਵਿਕਾਸ ਕਰਨਾ ਚਾਹੀਦਾ। ਸਮਾਂ ਦੇਖੋ, ਇੱਕ ਇੱਕ ਦਿਨ ਬੜਾ ਕੀਮਤੀ ਹੈ, ਇਹਦੇ ਵਿੱਚ ਡਟ ਕੇ ਵਿਕਾਸ ਕਰਨਾ ਚਾਹੀਦਾ। ਔਰ ਅਸੀਂ ਜਦੋਂ ਵਿਕਾਸ ਕਰਨਗੇ welcome ਕਰੂੰਗਾ, ਜੇ ਨਹੀਂ ਕਰਨਗੇ ਜ਼ਰੂਰ ਰੌਲਾ ਪਾਊਂਗਾ।
ਗਿੱਲ ਸਾਹਿਬ, ਇੱਕ ਕੁੱਲੇ ਚੌਂਕ ਦੇ ਵਿੱਚ ਘੰਟਾ ਘਰ ਬਣਾਇਆ ਗਿਆ, ਉਹਦਾ ਟਾਈਮ ਤਿੰਨ ਚਾਰ ਦਿਨ ਦੱਸ ਦੇ, ਕੀ ਕਹਿਣਾ ਤੁਹਾਡਾ?
ਉਹ ਮੈਂ ਨਾ ਘੰਟਾ ਘਰ ਤੇ ਬਣਾਦਾ, ਟਾਈਮ ਤਾਂ ਠੀਕ ਕਰ ਲੈਣ ਉਹ। ਉੱਥੋਂ ਦਾ ਉੱਥੋਂ ਦਾ ਟੈਂਪਰੇਚਰ ਤਾਂ ਠੀਕ ਦੱਸ ਦੇਣਾ। ਮੈਂ ਤੇ ਇਹੋ ਕਹੂੰਗਾ, ਸਰਕਾਰ ਨੇ ਹੋਰ ਤਾਂ ਕੰਮ ਕੀ ਕਰਨਾ ਹੈ, ਟੈਂਪਰੇਚਰ ਤਾਂ ਠੀਕ ਕਰ ਲੈਣਾ। ਕੁੱਲੇ ਕੁੱਲੇ ਦੀ ਜਿਹੜੀ ਸੜਕ ਸੀ, ਉੱਥੇ ਅਸੀਂ ਇੱਕ ਕਰੋੜ ਰੁਪਈਆ ਲਾ ਕੇ ਸੀਵਰੇਜ ਪਾਇਆ ਸੀ, ਉਹ ਸੜਕ ਦੀ ਰਿਪੇਅਰ ਤਾਂ ਉੱਪਰੋਂ ਕਰਾ ਦੇਣਾ, ਅਸੀਂ ਕੀ ਕਹਿ ਸਕਦੇ ਹਾਂ?
ਸਰ, ਅੱਜ ਕੋਈ ਪੁਲਿਸ ਨੇ ਵਿਸ਼ਵਾਸ ਦਿੱਤਾ ਹੈ?
ਪੁਲਿਸ ਨੇ ਵਿਸ਼ਵਾਸ ਤੇ ਦੇਣਾ ਹੀ ਸੀ, ਇੱਥੇ ਆਣ ਕੇ ਦੇ ਗਏ, ਅਸੀਂ ਜ਼ਰੂਰ ਕਰਾਂਗੇ, ਪਰ ਗੱਲ ਉੱਪਰੋਂ ਸਰਕਾਰ ਦੀ ਤੇ ਨੀਅਤ ਠੀਕ ਹੋਣੀ ਚਾਹੀਦੀ ਹੈ ਨਾ।
ਠੀਕ।